ਖੇਡਦਾ ਖੇਡਦਾ ਮੇਰਾ ਸਾਲਾ। ਐ ਐ ਹਟ ਕੇ ਮੱਚਦੇ ਆ ਮੇਰੇ ਸਾਲੇ ਵੀ, ਟਰਾਂਸਫਾਰਮ ਵੀ ਵੱਡਾ ਲਾਈ ਜਾਂਦੇ ਆ। ਲੋਕਾਂ ਨੂੰ ਤਾਂ ਮਚਾ ਮੇਰੇ ਸਾਲਿਆਂ ਨੂੰ। ਜਾਨ ਆ ਇੰਜਣ ਚ। ਕਿਆ ਆ ਤੇਰਾ, ਆ ਤੇਰਾ ਨਖਰਾ, ਆਏ ਹਾਏ ਹਾਏ ਹਾਏ। ਟਾਇਰਾਂ ਚੋਂ ਛੜੇ ਪਕੜਾ ਹੂੰ ਟਾਇਰਾਂ ਚੋਂ। ਆ ਓਏ ਬਸ ਓ ਮੇਰਾ ਸ਼ੇਰ ਵੱਡਿਆ, ਬਸ ਹੱਥ ਛੱਡ ਕੇ ਚਲਾ ਦੇਣਾ, ਹੱਥ ਛੱਡ ਕੇ। ਆਏ ਹਾਏ ਹਾਏ, ਮੇਰਾ ਸਹੁਰਾ ਖੜਾ ਹੋਵੇ ਕਦੇ, ਓਏ ਕਹੇ ਓਏ ਮੇਰਾ ਜਵਾਈ ਜਾਂਦਾ ਓਏ। ਹਾਏ ਹਾਏ, ਪਰ ਨਰਕਾਂ ਚੋਂ ਕਿੱਥੋਂ ਦੇਖ ਲੂ, ਨਰਕਾਂ ਚੋਂ ਕਿੱਥੋਂ ਦੇਖ ਲੂ ਸਹੁਰਾ। ਆ! ਹਾਏ ਹਾਏ ਹਾਏ, ਉਹ ਮੇਰੇ ਸਾਲੇ ਬੈਠੇ ਆ ਪਿੰਡ ਵਾਲੇ, ਇਹਨਾਂ ਨੂੰ ਬਚਾ ਵੇਲਣਾ ਨੂੰ। ਕੁੱਤੇ ਵਾਂਗੂ ਮੂਤਦਾ ਸਕੂਟਰੀ ਤੇ।
ਇਹਨਾਂ ਨੂੰ ਮੇਰੇ ਸਾਲਿਆਂ ਨੂੰ ਮਚਾ ਬਰਾਬਰ ਲਾ ਲਾ, ਟਾਈਮ ਪਾਸ ਕਰ, ਵਿਹਲੇ ਹੈਗੇ, ਟ੍ਰਾਂਸਫਾਰਮ ਧਰਨਾ ਲਿਆਸ ਦਾ ਪਾਣੀ ਲਾਉਣਾ ਝੋਨੇ ਨੂੰ। ਤੇਰੀਆਂ ਟਿੱਲੇ ਤੋਂ ਮੈਂ ਸੂਰਤ ਦੇਂਦੀ ਆਹੀਰ ਦੀ। ਆ ਕਿਵੇਂ ਆ, ਕੀ ਹਾਲ ਹੈ ਵਾਲੇ?
ਵਧੀਆ ਵਧੀਆ ਜੀ।
ਹੋਰ ਕੀ ਬਣੀ ਜਾਂਦਾ ਹੈ?
ਬਸ ਕੁਛ ਨਹੀਂ, ਬਸ ਵਿਹਲੇ ਜੀ, ਵਿਹਲੇ।
ਓਏ ਕੰਮ ਧੰਦਾ ਵੀ ਕਰ ਲਿਆ ਕਰੋ, ਓਏ ਕੰਮ ਧੰਦਾ ਕਰ ਲਿਆ ਕਰੋ, ਸੁੱਡ ਲੋ, ਕੰਮ ਨਾਲ ਹੀ ਸਾਰਾ ਕੁਛ ਹੈ। ਹੋਰ ਕੀ ਬਣੀ ਜਾਂਦਾ ਨਵਾਂ ਤਾਜ਼ਾ ਕੋਈ?
ਕੁਛ ਨਹੀਂ, ਬਸ ਵਿਹਲੇ।
ਜਰਦਾ ਹੈਗਾ ਓਏ?
ਨਾ ਜੀ, ਜ਼ਿਆਦਾ ਨਾ ਜੀ, ਖਾਂਦੇ ਨਹੀਂ
ਹੈਂ, ਖਾਂਦੇ ਨਹੀਂ? ਜਰਦਾ ਖਾਇਆ ਥੋੜੀ ਜਾਂਦਾ ਮੇਰੇ, ਮਲਾਈ ਮੱਖਣੀ ਦਾ ਬੁੱਲਾਂ ਤੇ ਲਾਇਆ ਜਾਂਦਾ। ਹੋਰ ਨਵੀਂ ਤਾਜੀ? ਓਏ ਮੇਰੀ ਗੱਲ ਸੁਣੋ, ਓਏ ਮੇਰੀ ਗੱਲ ਸੁਣੋ, ਕੰਮ ਧੰਦਾ ਕਰ ਲਓ ਓਏ, ਅੰਨ ਦਿਓ ਬੈਰੀਓ। ਸਾਰੀ ਦਿਹਾੜੀ ਰਾਤ ਨੂੰ ਘਰੇ ਜਾ ਵੜਦੇ ਆ, ਤੜਕੇ ਜਾਂ ਤਾਸ ਕੁੱਟੀ ਜਾਂਦੇ ਆ, ਜੇ ਮੇਰੇ ਸਾਲੇ ਖੁੰਡ ਤੇ ਬੈਠੇ ਰਹਿੰਦੇ ਆ। ਕੰਮ ਧੰਦਾ ਕਰ ਲਓ ਕੋਈ।
ਯਾਰ, ਅਸੀਂ ਤਾਂ ਦੁਬਈ ਜਾਵਾਂਗੇ।
ਦੁਬਈ ਜਾਣਾ?
ਮੈਂ ਵੀ ਬਾਹਰ ਜਾਣਾ।
ਹਾਂ, ਦੁਬਈ।
ਕਿਹੜੇ ਮੁਲਕ?
ਯੂ ਏ ਜੀ।
ਜਾ ਓਏ ਪਰੇ, ਓ ਜਾ ਓਏ ਪਰੇ। ਭਲਾ ਮੇਰੇ ਸਾਲਿਓ ਪੈਂਦ ਪੈ ਜਾਓ, ਭਲਾ ਸਰਾਣੇ ਪੈ ਜਾਓ, ਚਿੱਤੜ ਦਾ ਵਿਚਾਲੇ ਹੀ ਆਉਂਦੇ ਆ। ਯੂ ਏ ਈ ਤੇ ਦੁਬਈ ਇੱਕੋ ਹੀ ਹੈ। ਬਾਹਰ ਗਏ ਹੋ ਤਾਂ ਤੁਹਾਨੂੰ ਪਤਾ ਹੋਵੇ, ਸਾਰੀ ਦਿਹਾੜੀ ਤਾਂ 'ਚ ਹੀ ਬੜੇ ਰਹਿੰਦੇ ਆ। ਮੈਨੂੰ ਪੁੱਛ ਕੇ ਦੇਖੋ, ਬਾਹਲੀ ਐਜੂਕੇਸ਼ਨ ਚੱਕੀ ਫਿਰਦਾ। ਇਹ ਤਾਂ ਗੱਲ ਕਰ ਕਿਸਮਤ ਨੇ ਨਹੀਂ ਸਾਥ ਦਿੱਤਾ। ਮੈਨੂੰ ਤਾਂ ਉਦੋਂ ਕਹਿੰਦੇ ਸੀ ਵੀ ਤੂੰ ਐ ਕਰ, ਹੋਵੇ ਨਾ ਤਾਂ ਹੋਵੇ ਮੇਰੇ ਸਾਲਿਆ ਲੈ ਦੇ ਕੇ ਸਾਇੰਸਦਾਨ ਬਣ ਜਾ। ਸੱਚੀ ਘਰੇ ਆ ਗਏ ਸੀਗੇ ਦਿੱਲੀ ਤੋਂ ਬੰਦੇ ਵੀ ਸਾਇੰਸਦਾਨ ਬਣਾਉਣਾ।
ਅੱਛਾ
ਹਾਂ, ਫਿਰ ਮੈਂ ਬਣਿਆ ਨਹੀਂ। ਮੈਂ ਯਾਰ ਨਾ, ਆਪਾਂ ਨੂੰ ਪਿੰਡ ਨਾਲ ਮੋਹ ਹੈ ਯਾਰ, ਠੀਕ ਹੈ ਨਾ। ਟ੍ਰਾਂਸਫਾਰਮ ਸੜ ਗਿਆ ਸੀਗਾ, ਟ੍ਰਾਂਸਫਾਰਮ ਨਵਾਂ ਲਾਉਣ ਲੱਗੇ ਆ, ਠੀਕ ਹੈ ਨਾ।
ਅੱਛਾ, ਠੀਕ ਹੈ, ਠੀਕ।
ਬਿਜਲੀ ਵਾਲੇ ਘਰੇ ਜਾਂਦੇ ਆ, ਉਹ ਲੈ ਜੀ ਅੱਜ ਅੜ ਗਿਆ। ਫਿਰ ਉਹਨਾਂ ਨੂੰ ਮੈਂ ਦੱਸਿਆ ਸਾਇੰਸਦਾਨ ਹੈ, ਉਹ ਕਹਿੰਦੇ ਆਪ ਹੀ ਲੋਡ ਕਰ ਲੈ, ਆਪ ਹੀ ਠੀਕ ਕਰ ਲਿਆ ਮੇਰਾ ਸਰ, ਠੀਕ ਹੈ ਨਾ।
ਅੱਛਾ, ਅੱਛਾ, ਫਿਰ ਡਰ ਗਏ ਹੋ?
ਡਰ ਗਏ ਹੋ ਹੋਰ।
ਕ- ਉੱਥੇ ਉੱਥੇ ਕਾਹਤੋਂ ਲੈ ਕੇ ਗਏ? ਉਰੀ ਠੀਕ ਕਰ ਲੈਂਦਾ ਘਰੇ ਫਿਰ।
ਓ ਜਾ ਪਰੇ, ਜਾ ਪਰੇ। ਜੇ ਤੁਹਾਨੂੰ ਇਹਨਾਂ ਗੱਲਾਂ ਦੀ ਨੌਲੇਜ ਆ ਗਈ ਤੇ ਮੇਰੇ ਵਰਗਿਆਂ ਨੂੰ ਕੌਣ ਪੁੱਛੂ ਹੈ? ਜੇ ਮੈਂ ਇੱਥੇ ਠੀਕ ਕਰ ਲੈਂਦਾ, ਉਹਨਾਂ ਨੂੰ ਕੀ ਪਤਾ ਲੱਗਣਾ ਸੀ ਵੀ ਮੈਂ ਸਾਇੰਸਦਾਨ ਹਾਂ, ਠੀਕ ਹੈ ਨਾ।
ਅੱਛਾ,
ਜਿਹੜਾ ਗਿਆਨ ਹੈ ਜੇ ਆਪਾਂ ਇਹਨੂੰ ਫੈਲਾਵਾਂਗੇ ਫੇਰ ਫੈਲੂਗਾ, ਜੇ ਘਟਾਵਾਂਗੇ ਫੇਰ ਘਟੂਗਾ। ਗਿਆਨ ਨੂੰ ਫੈਲਾਉਣਾ ਚਾਹੀਦਾ, ਠੀਕ ਹੈ ਨਾ।
ਠੀਕ ਹੈ, ਠੀਕ ਹੈ।
ਠੀਕ ਹੈ, ਗਿਆਨ ਫੈਲ ਗਿਆ, ਠੀਕ ਹੈ ਨਾ। ਇਹ ਮੈਨੂੰ ਤਾਂ ਲੱਗਦਾ ਮੇਰਾ ਸਾਲਾ ਕੁਛ ਹੋਰ ਫੈਲਾਤਾ ਤੂੰ। ਹੈਲੋ, ਸੈਲਫ ਇਹਦੀ ਡਾਊਨ, ਹੈਂਡਲ ਮਾਰ ਕੇ ਦੇ ਮਾੜਾ ਜਿਹਾ। ਹੈਂਡਲ ਜਾ ਕਿੱਥੇ ਪਿਆ ਮੇਰਾ ਸਾਲਾ ਯਾਰ? ਸੈਲਫ ਜੀ ਖਰਾਬ ਹੈ ਤੇ ਮਾਰੀ ਕਰਾ ਮਾੜਾ ਜਿਹਾ ਹੈਂਡਲ ਕਰ ਲੋ। ਮੈਂ ਤਾਂ ਕਹਿੰਦਾ ਕੈਨੇਡਾ ਜਾਓ ਯਾਰ, ਕਿ ਨਹੀਂ ਦੁਬਈ ਜਾਓਗੇ?
ਨਾ ਨਾ, ਅਸੀਂ ਤਾਂ ਦੁਬਈ ਜਾਵਾਂਗੇ।
ਦੁਬਈ ਤਾਂ ਚੱਲ ਜਿਹੜੀ ਗੱਲ ਹੈਗੀ ਆ ਹੈਗੀ ਆ, ਪਰ ਮੈਂ ਕੈਨੇਡਾ ਜਾ ਕੇ ਆਇਆ, ਕੈਨੇਡਾ, ਟੋਰਾਂਟੋ, ਵੈਨਕੂਵਰ, ਚਕਿਉਂਜੀ, ਸੈਂਡਲਵੁੱਡ।
ਅੱਛਾ,
ਮਾੜੀ ਮੋਟੀ ਚੀਜ਼ ਨਹੀਂ। ਮੈਂ ਮੇਰੇ ਸਾਲੇ ਮੇਰੀ ਕਦਰ ਕਰਿਆ ਕਰੋ ਪਿੰਡ ਵਾਲਿਓ।
ਕਿੰਨੇ ਕ ਨਜ਼ਾ- ਕਿੰਨੇ ਕ ਨਜ਼ਾਰੇ ਲੈਤੇ ਫਿਰ ਉੱਥੇ?
ਬਾਲੇ ਨਜ਼ਾਰੇ ਮੇਮਾ ਦਾ ਮੇਰੇ ਛੱਡ ਦੇ, ਛੱਡ ਦੇ, ਕਮਾ ਦੇ।
ਵਾਹ।
ਮੇਮਾ ਦਾ ਮੇਰੇ ਸਾਲੇ ਦੀਆਂ ਮਰਦੀਆਂ ਸੀ ਤੇਰੇ ਯਾਰ ਤੋਂ। ਹਾਂ ਹੈ, ਤੁਸੀਂ ਤਾਂ ਦੁਬਈ ਜਾਣਾ, ਤੁਸੀਂ ਤਾਂ ਹਾਂ ਦੁਬਈ ਜਾਣਾ, ਠੀਕ ਹੈ ਨਾ।
ਅੱਛਾ, ਇਹ ਸਾਨੂੰ ਲੈ ਚੱਲ, ਸਾਨੂੰ ਲੈ ਚੱਲ। ਦੁਬਈ ਵੀ ਹੈਗਾ ਫਿਰ।
ਮਾੜਾ ਜਿਹਾ ਮੇਮਾ ਦੀ ਗੱਲ ਦੱਸੀ, ਤੇਰੇ ਸਾਲਿਆਂ ਨੂੰ ਹੁਣ ਉਹ ਹੋ ਗਿਆ।
ਇਹ ਮੇਰੇ ਕਰਦਾ।
ਓਏ ਕਿੱਧਰ ਚੱਕੀ ਤੁਰਿਆ ਨਾ, ਖੜਾ ਲੈ, ਖੜਾ ਇਹਨੂੰ।
ਹੋ ਕਿਵੇਂ ਆ?
ਠੀਕ ਆ, ਕਿੱਧਰ ਲਈ ਆਉਣਾ ਰੇੜੇ ਨੂੰ?
ਓ ਮੈਂ ਤਾਂ ਮੇਰੇ ਸਾਲੇ ਦੀ ਸੂਈ ਦੇ ਨਖਾਰੇ ਛਾਣੀ ਕੱਢ ਦਿਆਂ ਚੇਅਰਮੈਨਾ। ਆ ਜਾ ਓਏ, ਆ ਜਾ ਵੀਰੇ।
ਉਹ ਤੇਰਾ ਦਿਮਾਗ ਹਿੱਲਿਆ ਤੇਰਾ ਓਏ।
ਓਏ ਆ ਜਾ ਓਏ, ਆ ਜਾ, ਖਪੀ ਜਾਨਾ।
ਓਏ ਮੇਰਾ ਸਾਲਿਆ ਸਾਰੇ ਪਸ਼ੂ ਡਰਾਤੇ ਸੀ ਤੂੰ।
ਓਏ ਆ ਜਾ ਇੱਧਰ, ਆ ਜਾ, ਆ ਜਾ ਇੱਧਰ। ਪਸ਼ੂ ਕਾਹਦੇ ਡਰਾਤੇ ਸੀਗੇ?
ਕੀ ਇੱਧਰ ਆ ਜਾ, ਹੋਰ ਕੀ ਸੀ?
ਕਮਾਲ ਦੀ। ਓਏ ਕਦੇ ਸਾਰੀ ਦਿਹਾੜੀ ਖਪਦਾ ਹੀ ਰਹਿਣਾ।
ਹਾਂ ਨੀ ਪਸ਼ੂ ਡਰਾਤੇ, ਸੰਗਲ ਤੜਾਤੇ ਪਸ਼ੂਆਂ ਦੇ।
ਹਾਂ, ਖਪਦਾ ਹੀ ਰਹਿਣਾ ਸਾਰੀ ਦਿਹਾੜੀ। ਓਏ ਪਸ਼ੂਆਂ ਨੇ ਕਿਤੇ ਘੜੁੱਕਾ ਨਹੀਂ ਦੇਖਿਆ, ਗੱਲ ਗਲਵਰੀਆਂ ਮਾਰਦਾ।
ਇਹ ਮਰੀ ਨਾ ਪਕਾਈ ਕੁੱਤੇ।
ਹੋਰ ਸੁਣਾ ਕਿਵੇਂ? ਓਏ ਉਹ ਟ੍ਰਾਂਸਫਰ ਮੇਰੇ ਤਿੰਨ ਵਾਰੀ ਸੜ ਗਏ ਯਾਰ, ਇੱਕ ਵਾਰੀ ਚੋਰ ਲਾ ਕੇ ਲੈ ਗਏ ਮੇਰੇ ਸਾਲੇ, ਕਰ ਗਏ ਕੀ।
ਕਿਵੇਂ ਟ੍ਰਾਂਸਫਾਰਮਰ ਲੱਦੀ ਫਿਰਦਾ ਓਏ? ਹੁਣ ਤਾਂ ਸਰਕਾਰ ਦੀ ਨੇ, ਹੁਣ ਕਿਹੜਾ ਆਪ ਨੂੰ ਦੇਣੇ ਪੈਂਦੇ ਆ।
ਉਹ ਚੱਲ ਚਾਹੇ ਆਪਦੇ ਆ ਚਾਹੇ ਸਰਕਾਰ ਦੇ। ਹੋਰ ਸੁਣਾ ਕਿਵੇਂ?
ਹੋਰ ਤਾਂ ਠੀਕ ਹੈ।
ਨੰਬਰਦਾਰ ਵਾਲੀ ਨੇ ਟੁੱਟ ਗਈ ਤੇਰੀ ਓਏ?
ਉਹ ਬਸ ਕਰ, ਪਕਾਈ ਮਾਰੇ ਨਾ ਕੁੱਤਿਆਂ ਨੇ ਮੇਰਾ ਸਾਲਿਆ ਹੋਰ ਸਾਰਾ ਯਾਰ।
ਹੈ ਓਏ, ਅਰੇ ਹੁਣ ਤੱਕ ਤਾਂ ਲਾਈਟਰ ਫੜਾਉਂਦਾ ਰਿਹਾ ਤੇਰੇ।
ਓਏ ਬਸ ਕਰ ਤੂੰ।
ਚੱਲ
ਮੈਂ ਸੁਣਿਆ ਕਦੇ ਜਾ ਕੇ ਆਇਆ ਉੱਥੇ ਬਾਹਰ ਕੈਨੇਡਾ,
ਹੋਰ ਮੈਂ ਤਾਂ ਪੂਰੇ ਮੁਲਕ ਦਾ ਦੌਰਾ ਕਰਿਆ ਹੈ।
Canada, America.
Canada, America, England, Cyprus, Singapore, Malaysia, Hong Kong ਸਾਰੇ ਜਾਏ। ਕੈਨੇਡਾ ਵਾਹਵਾ ਚਿਰ ਲਾ ਕੇ ਆਇਆ ਮੈਂ।
ਹੂੰ, ਆਹਾਂ ਕਿਵੇਂ ਫਿਰ ਕੈਨੇਡਾ?
ਫੇਰ ਕੈਨੇਡਾ ਬਹੁਤ ਵਧੀਆ ਵੀ। ਕੈਨੇਡਾ ਜਿਹੜਾ ਮੌਸਮ ਹੈ, ਕੈਨੇਡਾ ਦੇ ਵਿੱਚ ਜੇ ਆਪਾਂ ਗੱਲ ਲਾਈਏ ਵੀ ਜਿਹੜਾ ਬੱਦਲ ਐ ਲੱਗਦਾ ਵੀ ਰੂੰ ਉੱਡੀ ਫਿਰਦੀ, ਇੰਨਾ ਸਾਫ ਸੁਥਰਾ ਵੈਦਰ।
ਹੂੰ ਹੂੰ।
ਆਹੋ ਹੁਣ ਕੈਨੇਡਾ ਦੀ ਗੱਲ ਆ ਗਈ, ਹੁਣ ਇਹਦੇ ਕੋਲੇ ਨੰਬਰ ਬਣਾ ਮੇਰੇ ਸਾਲੇ, ਵੱਧ ਤੋਂ ਵੱਧ ਕੱਪੜੇ ਸੈੱਟ ਫੇਰ ਹੀ ਮੱਚਣਗੇ ਇਹਦੇ ਕੋਲੇ ਗੱਲ।